ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਪੰਜਾਬ ਦਾ ਮੰਤਰੀ ਮੰਡਲ, ਠੀਕ ਹੈ, 2024 ਦਾ। ਪਹਿਲੇ ਹੈ ਪੰਜਾਬ ਦੇ ਮੁੱਖ ਮੰਤਰੀ ਕੌਣ ਹੈ? ਤੁਹਾਨੂੰ ਪਤਾ ਹੀ ਹੋਣਾ, ਭਗਵੰਤ ਮਾਨ ਜੀ ਆ, ਹਨਾ। ਨੈਕਸਟ ਹੈ ਪੰਜਾਬ ਦੇ ਰਾਜਪਾਲ। ਪੰਜਾਬ ਦੇ ਰਾਜਪਾਲ ਕੌਣ ਹੈ? ਬਨਵਾਰੀ ਲਾਲ, ਠੀਕ ਹੈ। ਨੈਕਸਟ ਹੈ ਪੰਜਾਬ ਦੇ ਗ੍ਰਹਿ ਮੰਤਰੀ ਕੌਣ ਆ? ਇਹ ਵੀ ਭਗਵੰਤ ਮਾਨ ਹੀ ਆ। ਨੈਕਸਟ ਹੈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆ, ਠੀਕ ਹੈ। ਨੈਕਸਟ ਹੈ ਪੰਜਾਬ ਦੇ ਪੇਂਡੂ ਵਿਕਾਸ ਮੰਤਰੀ, ਇਹ ਹੈਗੇ ਲਾਲਜੀਤ ਭੁੱਲਰ, ਠੀਕ ਹੈ। ਨੈਕਸਟ ਹੈ ਪੰਜਾਬ ਦੇ ਖੇਤੀਬਾੜੀ ਮੰਤਰੀ ਕੌਣ ਹੈ ਜੀ? ਗੁਰਮੀਤ ਖੁੱਡੀਆਂ। ਨੈਕਸਟ ਹੈ ਪੰਜਾਬ ਦੇ ਸਿੱਖਿਆ ਮੰਤਰੀ। ਪੰਜਾਬ ਦੇ ਸਿੱਖਿਆ ਮੰਤਰੀ ਕੌਣ ਹਨ? ਹਰਜੋਤ ਬੈਂਸ। ਨੈਕਸਟ ਹੈ ਪੰਜਾਬ ਦੇ ਖੇਡ ਮੰਤਰੀ। ਪੰਜਾਬ ਦੇ ਖੇਡ ਮੰਤਰੀ ਕੌਣ ਆ ਜੀ? ਮੀਤ ਹੇਅਰ, ਠੀਕ ਹੈ। ਨੈਕਸਟ ਹੈ ਪੰਜਾਬ ਦੇ ਸੈਰ ਸਪਾਟਾ ਮੰਤਰੀ, ਇਹ ਹੈਗੇ ਜੀ ਅਨਮੋਲ ਗਗਨ, ਠੀਕ ਹੈ। ਨੈਕਸਟ ਹੈ ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲੇ ਕਿਹਨਾਂ ਕੋਲ ਹਨ? ਇਹ ਹਨ ਜੀ ਬਲਕਾਰ ਸਿੰਘ ਕੋਲ, ਠੀਕ ਹੈ, ਸਾਡੇ ਮਿਨਿਸਟਰ ਬਲਕਾਰ ਸਿੰਘ ਜਿਹੜੇ ਆ। ਅੱਗੇ ਹੈ ਸੂਚਨਾ ਤੇ ਲੋਕ ਸੰਪਰਕ ਜਿਹੜਾ ਵਿਭਾਗ ਆ, ਉਹ ਕਿਹਨਾਂ ਕੋਲ ਦਿੱਤਾ ਹੋਇਆ ਹੈ? ਇਹ ਚੇਤਨ ਸਿੰਘ ਜੋੜੇ ਮਾਜਰਾ ਕੋਲ ਦਿੱਤਾ ਹੋਇਆ, ਠੀਕ ਹੈ। ਨੈਕਸਟ ਹੈ ਪੰਜਾਬ ਦੇ ਪਾਣੀ ਸਪਲਾਈ ਤੇ ਆਫਤ ਪ੍ਰਬੰਧਨ ਜਿਹੜਾ ਹੈ ਵਿਭਾਗ ਆ, ਇਹ ਕਿਹਨਾਂ ਨੂੰ ਦਿੱਤਾ ਹੋਇਆ ਹੈ? ਇਹ ਬ੍ਰਹਮ ਸ਼ੰਕਰ ਜੰਪਾ ਜੀ ਨੂੰ ਦਿੱਤਾ ਹੋਇਆ ਹੈ। ਨੈਕਸਟ ਹੈ ਔਰਤਾਂ ਤੇ ਬੱਚਿਆਂ ਦੀ ਸਮਾਜਿਕ ਸੁਰੱਖਿਆ ਅਤੇ ਵਿਕਾਸ ਤੇ ਸਮਾਜਿਕ ਨਿਆਂ, ਇਹ ਸਾਰੇ ਵਿਭਾਗ ਕਿਹਨਾਂ ਨੂੰ ਦਿੱਤੇ ਹੋਏ ਨੇ? ਇਹ ਬਲਜੀਤ ਕੌਰ, ਡਾਕਟਰ ਬਲਜੀਤ ਕੌਰ ਆ, ਉਹਨਾਂ ਨੂੰ ਦਿੱਤੇ ਹੋਏ ਨੇ, ਹਨਾ। ਤੁਹਾਨੂੰ ਪਤਾ ਹੀ ਹੋਣਾ ਇਹਨਾਂ ਬਾਰੇ। ਨੈਕਸਟ ਹੈ ਊਰਜਾ ਸਰੋਤ ਤੇ ਪ੍ਰਿੰਟਿੰਗ ਤੇ ਸਟੇਸ਼ਨਰੀ ਵਿਭਾਗ ਜਿਹੜੇ ਆ, ਉਹ ਕਿਹਨਾਂ ਕੋਲ ਨੇ ਜੀ? ਅਮਨ ਅਰੋੜਾ ਜੀ ਕੋਲ ਨੇ, ਠੀਕ ਹੈ ਜੀ। ਨੈਕਸਟ ਹੈ ਪੰਜਾਬ ਦੇ ਡੀਜੀਪੀ। ਪੰਜਾਬ ਦੇ ਡੀਜੀਪੀ ਕੌਣ ਨੇ ਜੀ? ਗੌਰਵ ਜਾਦਵ ਨੇ, ਠੀਕ ਹੈ। ਨੈਕਸਟ ਹੈ ਪੰਜਾਬ ਦੇ ਮੁੱਖ ਸਕੱਤਰੇਤ ਕੌਣ ਨੇ? ਰਾਖੀ ਗੁਪਤਾ ਭੰਡਾਰੀ ਨੇ, ਠੀਕ ਹੈ। ਅੱਗੇ ਹੈ ਪੰਜਾਬ ਦੇ ਮੁੱਖ ਸਕੱਤਰ ਕੌਣ ਨੇ? ਅਨੁਰਾਗ ਵਰਮਾ ਨੇ ਜੀ ਪੰਜਾਬ ਦੇ ਮੁੱਖ ਸਕੱਤਰ। ਅੱਗੇ ਹੈ ਪੰਜਾਬ ਦੇ ਰਾਜਪਾਲ ਕੌਣ ਨੇ? ਇਹ ਨੇ ਜੀ ਬਨਵਾਰੀ ਲਾਲ ਪੁਰੋਹਿਤ।
ਪੰਜਾਬ ਦੇ ਬਿਜਲੀ ਮੰਤਰੀ ਕੌਣ ਨੇ? ਹਰਭਜਨ ਸਿੰਘ ਜੀ ਆ ਜੀ ਪੰਜਾਬ ਦੇ ਬਿਜਲੀ ਮੰਤਰੀ। ਅੱਗੇ ਹੈ ਜੀ, ਪੰਜਾਬ ਦੇ ਸਿਹਤ ਮੰਤਰੀ ਕੌਣ ਨੇ? ਡਾਕਟਰ ਬਲਵੀਰ ਸਿੰਘ ਜੀ ਨੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਨੇ, ਠੀਕ ਹੈ ਜੀ। ਇਹ ਤੁਹਾਡੇ ਮਿਨਿਸਟਰਾਂ ਬਾਰੇ ਆਪਣੇ ਜਿਹੜੇ ਹੈਗੇ ਆ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਨੈਕਸਟ ਅਸੀਂ ਹੋਰ ਵੀ ਜੀਕੇ ਦੇ ਕੁਐਸਚਨ ਸਟਾਰਟ ਕਰਨੇ ਆ, ਠੀਕ ਹੈ। ਇਹ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਲਰਨ ਕਰ ਲਿਓ। Okay, bye.